B C free I V F program ਸੰਬੰਧੀ ਸੂਚਨਾ, ਇਹ ਪ੍ਰੋਗਰਾਮ ਡਿਲੇ ਕਰ ਦਿੱਤਾ ਗਿਆ। ਕਈ ਥਾਵਾਂ ਦੇ ਉੱਤੇ ਇਹ ਜਿਹੜੀਆਂ ਹੋਰ ਕਈ ਪਾਸੇ ਵੀ ਕੱਟ ਲੱਗ ਰਹੇ ਨੇ ਇਸ ਵੇਲੇ। ਜਿਹੜੀ ਇਨ ਵਿਟਰੋ ਫਰਟੀਲਾਈਜੇਸ਼ਨ ਆ, ਇਹ ਪ੍ਰੋਗਰਾਮ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਪ੍ਰੈਲ ਦੇ ਵਿੱਚ ਸਟਾਰਟ ਹੋਣਾ ਸੀ, ਪਰ ਹੁਣ ਦੱਸਿਆ ਜਾ ਰਿਹਾ ਕਿ ਇਹਨੂੰ ਜੁਲਾਈ ਦੋ ਵੀਹ ਸੌ ਪੱਚੀ ਤੱਕ ਡਿਲੇ ਕਰ ਦਿੱਤਾ। ਜਿਹੜੇ ਫਰਟੀਲਿਟੀ ਐਕਸਪਰਟ ਨੇ, ਉਹ ਇਹ ਕਹਿੰਦੇ ਆ ਕਿ ਟਾਈਮ ਬਹੁਤ ਇੰਪੋਰਟੈਂਟ ਆ। ਇਹ ਦੱਸਿਆ ਜਾ ਰਿਹਾ ਕਿ ਤਿੰਨ ਮੰਥ ਦਾ ਜਿਹੜਾ ਇਹ ਮਹੀਨੇ ਦਾ ਡਿਲੇ ਆ, ਇਹ ਲੋਕ ਜਿਹੜੇ ਇਸ ਤਰੀਕੇ ਵੱਲ ਜਾਣ ਦੀ, ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਲਈ ਕਾਫੀ ਔਖਾ ਹੋਊਗਾ। ਜਿਹੜੀਆਂ ਫਰਟੀਲਿਟੀ ਕਲੀਨਿਕਸ ਨੇ B C ਵਿੱਚ ਘੱਟ ਨੇ। ਜਿਹੜੇ ਇਸ ਵੇਲੇ ਚਾਰ I V F clinic ਨੇ ਪ੍ਰੋਵਿੰਸ ਦੇ ਵਿੱਚ, ਤੇ ਇਹਨਾਂ ਦੇ ਵਿੱਚੋਂ ਜਿਹੜਾ ਸਾਰਾ ਪ੍ਰੋਸੈਸ ਇਨ ਵਿਟਰੋ ਫਰਟੀਲਾਈਜੇਸ਼ਨ ਜਾਂ I V F ਕੀ ਆ, ਜਿਹੜੇ ਜੋੜੇ ਦੇ, ਕਪਲ ਦੇ ਬੱਚਾ ਨਹੀਂ ਹੁੰਦਾ ਕਿਸੇ ਵੀ ਕਾਰਨ ਕਰਕੇ, ਉਹ ਇਹ I V F ਦਾ ਮਤਲਬ ਕਿ ਮੇਲ ਦਾ ਸਪਰਮ ਤੇ ਫੀਮੇਲ ਦਾ ਐਗ ਲੈ ਕੇ ਉਹ ਡਾਕਟਰ ਬਾਹਰ ਇੱਕ ਟੈਸਟ ਟਿਊਬ ਦੇ ਵਿੱਚ ਉਹਦੀ ਫਰਟੀਲਾਈਜੇਸ਼ਨ ਕਰਦੇ ਆ। ਜਦੋਂ ਉਹਦੀ ਐਮਬ੍ਰਿਓ ਉਹ ਜ਼ਾਈ ਬਣ ਜਾਂਦੀ ਆ, ਉਹਨੂੰ ਫਿਰ ਚੱਕ ਕੇ ਜਿਹੜੀ ਮਦਰ ਆ ਉਹਦੀ ਕੁੱਖ ਦੇ ਵਿੱਚ ਰੱਖ ਦਿੱਤਾ ਜਾਂਦਾ ਤੇ ਉੱਥੇ ਬੱਚਾ ਡਿਵੈਲਪ ਹੁੰਦਾ। ਕਈ ਵਾਰੀ ਜਿਹੜਾ ਮੇਲ ਸਪਰਮ ਠੀਕ ਨਹੀਂ ਹੁੰਦਾ, ਉਹ ਸਪਰਮ ਡੋਨਰ ਦਾ ਲੈਂਦੇ ਆ। ਕਈ ਵਾਰੀ ਫੀਮੇਲ ਦਾ ਐਗ ਠੀਕ ਨਹੀਂ ਹੁੰਦਾ, ਉਹ ਐਗ ਡੋਨਰ ਦਾ ਲੈਂਦੇ ਆ। ਕਈ ਵਾਰੀ ਫੀਮੇਲ ਦੀ ਕੁੱਖ ਠੀਕ ਨਹੀਂ ਹੁੰਦੀ, ਉਹ ਸੈਰੋਗੇਟ ਮਦਰ ਜਿਹੜਾ ਕਨਸੈਪਟ ਲੈਂਦੇ ਆ, ਕਿਰਾਏ ਦੀ ਕੁੱਖ ਵਾਲਾ ਕਨਸੈਪਟ ਆ। ਇਹ ਸਾਰੇ ਕੁਛ ਦੇ ਵਿੱਚ ਪੈਸਾ ਬਹੁਤ ਲੱਗਦਾ। ਕੈਨੇਡਾ ਦੇ ਕਈ ਪ੍ਰੋਵਿੰਸਸ ਦੇ ਵਿੱਚ ਇਹ ਫ੍ਰੀ ਆ, ਮਤਲਬ ਇੱਦਾਂ ਹੁੰਦਾ ਵੀ ਤੁਸੀਂ ਇੱਕ ਵਾਰੀ ਫ੍ਰੀ ਕਰ ਸਕਦੇ ਹੋ, ਦੋ ਵਾਰੀ ਫ੍ਰੀ ਕਰ ਸਕਦੇ ਹੋ, ਜਾਂ ਇਹ ਵੱਖਰੇ ਵੱਖਰੇ ਉਹਨਾਂ ਦੇ ਪੈਰਾਮੀਟਰਸ ਨੇ। ਕੁਛ ਥਾਵਾਂ ਦੇ ਉੱਤੇ ਏਜ ਆ ਵੀ ਚਾਲੀ ਸਾਲ ਤੱਕ ਔਰਤ ਦੇ ਆਈ ਵੀ ਐਫ ਹੋ ਸਕਦਾ, ਬਤਾਲੀ, ਜਾਂ ਕਈਆਂ ਦੇ ਹੋਰ ਹੁੰਦਾ ਵੀ ਜਿਹਨਾਂ ਦੇ ਇੰਨੇ ਚਿਰ ਨਹੀਂ ਹੋਇਆ ਉਹਨਾਂ ਨੂੰ, ਮਤਲਬ ਕੁਛ ਨਾ ਕੁਛ ਉਹਨਾਂ ਨੇ ਕੰਡੀਸ਼ਨਾਂ ਲਾਈਆਂ ਜਾਂਦੀਆਂ। B C 'ਚ ਫ੍ਰੀ ਨਹੀਂ ਆ। ਹੁਣ ਇਹਨਾਂ ਨੇ ਕਿਹਾ ਸੀ ਵੀ ਅਪ੍ਰੈਲ ਤੋਂ ਅਸੀਂ ਫ੍ਰੀ ਕਰ ਦਾਂਗੇ, ਉਹ ਹੁਣ ਕਰਦੇ ਕਰਦੇ ਇਹ ਦੋ ਮਹੀਨੇ ਹੋਰ ਅੱਗੇ ਲੈ ਗਏ ਆ। B C Ministry of Health ਇਹ ਕਹਿੰਦੀ ਆ ਕਿ ਸਾਨੂੰ ਅਸਲ 'ਚ ਟਾਈਮ ਹੋਰ ਚਾਹੀਦਾ। ਇਹ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਕਲੀਨਿਕ ਨੂੰ ਪੈਸੇ ਕਿੱਦਾਂ ਦੇਣੇ ਆ, ਤੇ ਜੇ ਮੰਨ ਲਓ ਇਹਦੇ 'ਚ ਸੈਰੋਗੇਸੀ ਇਨਕਲੂਡ ਹੋ ਗਈ ਤਾਂ ਫਿਰ ਕੀ ਕੀਤਾ ਜਾਊਗਾ। ਅਠਾਹਠ ਮਿਲੀਅਨ ਦਾ ਬਜਟ ਆ ਆਈ ਵੀ ਐਫ ਦੇ ਲਈ B C ਸਰਕਾਰ ਨੇ ਸੈੱਟ ਕੀਤਾ। ਮਤਲਬ ਚਲੋ ਇਹ ਕੰਮ ਤਾਂ ਕਲੀਨਿਕ 'ਚ ਹੋ ਸਕਦਾ ਬਈ ਸਪਰਮ ਤੇ ਐਗ ਲੈ ਕੇ ਟੈਸਟ ਟਿਊਬ ਦੇ ਵਿੱਚ ਉਹਨਾਂ ਨੂੰ ਕਰ ਦਿੱਤਾ ਤੇ ਉਹਦੀ ਐਮਬ੍ਰਿਓ ਡਿਵੈਲਪ ਹੋ ਗਈ। ਹੁਣ ਜੇ ਉਹ ਐਮਬ੍ਰਿਓ ਮਾਂ ਦੀ ਕੁੱਖ ਹੀ ਉਹਦੇ ਲਈ ਨਹੀਂ ਹੈਗੀ ਕਿ ਉਹ ਸਪੋਰਟ ਕਰਦੀ, ਉਹਦੇ ਲਈ ਕਿਸੇ ਹੋਰ ਕਿਰਾਏ ਦੀ ਕੁੱਖ ਤੇ ਜਾਣਾ ਪਊਗਾ, ਜਿਹਨੂੰ ਸੈਰੋਗੇਸੀ ਕਹਿੰਦੇ ਅਸੀਂ, ਤਾਂ ਉਹਦੇ ਪੈਸੇ ਕੌਣ ਦਊਗਾ?
ਹੁਣ ਜੇ ਕਿਸੇ ਔਰਤ ਨੇ ਕਿਸੇ ਹੋਰ ਦਾ ਬੱਚਾ ਆਪਣੀ ਕੁੱਖ ਦੇ ਵਿੱਚ ਨੌਂ ਮਹੀਨੇ ਰੱਖਣਾ ਆ, ਤਾਂ ਉਹਦੇ ਪੈਸੇ ਤਾਂ ਬਹੁਤ ਹੋਣਗੇ, ਮਤਲਬ ਹਜ਼ਾਰਾਂ ਡਾਲਰ 'ਚ ਹੀ ਹੋਊਗਾ। ਕੀ ਫਿਰ ਇਹ ਆਈਵੀਐਫ ਨੂੰ, ਸੈਰੋਗੇਸੀ ਨੂੰ ਵੀ ਸਰਕਾਰ ਫੰਡਿੰਗ ਕਰੂਗੀ? ਇਹ ਫੈਸਲੇ ਹੋਏ ਇਹਨਾਂ ਦੇ ਕਲੀਅਰ ਨਹੀਂ ਹੋ ਰਹੇ। ਇਹ ਅਠਾਹਠ ਮਿਲੀਅਨ ਡਾਲਰ ਦਾ ਇਹ ਕਹਿ ਲਓ ਪ੍ਰੋਗਰਾਮ ਆ ਜਿਹੜਾ ਦੋ ਸਾਲ ਚੱਲਣਾ ਆ ਤੇ ਮੁੜ ਕੇ ਨੇ ਜਿਹੜੇ ਹਰ ਇੱਕ ਪਰ ਪਰਸਨ ਫ੍ਰੀ ਰਾਊਂਡ ਆਈਵੀਐਫ ਦੇ ਕਵਰ ਕਰਨੇ ਆ। ਸੋ ਜਿਹੜਾ ਵੀ ਐਲੀਜੀਬਲ ਹੋਊਗਾ, ਉਹਨੂੰ ਵੀਹ ਹਜ਼ਾਰ ਡਾਲਰ ਮਿਲੂਗਾ one round of I V F. Age limit ਦਾ ਫੇਰ ਕੰਸਰਨ ਆ ਇਹਦੇ ਉੱਤੇ ਕਿ ਏਜ ਲਿਮਟ ਇੱਕ ਵੱਡਾ ਹੈਗਾ ਆ ਕਿ ਇਕਤਾਲੀ ਸਾਲ ਹੋਊਗੀ, ਪਰ ਕਿਉਂਕਿ ਡਿਲੇ ਆ, ਸੋ ਕੁਛ ਲੋਕ ਕਹਿ ਲਓ ਵੀ ਜਿਹੜੇ ਹੁਣ ਅਪ੍ਰੈਲ ਚ ਐਲੀਜੀਬਲ ਸੀਗੇ, ਉਹਨਾਂ ਨੇ ਜੁਲਾਈ ਚ ਐਲੀਜੀਬਲ ਨਹੀਂ ਰਹਿਣਾ ਇਸ ਇਸ ਗੱਲਬਾਤ ਦੇ ਲਈ। ਸਰਕਾਰ ਕਹਿੰਦੀ ਆ ਕਿ ਡਾਕਟਰ ਹਜੇ ਵੀ ਉਹਨਾਂ ਦੇ ਲਈ ਵੀ ਜਿਨ੍ਹਾਂ ਨੂੰ ਅਸੀਂ ਅਪ੍ਰੈਲ ਚ ਕਿਹਾ ਸੀ ਵੀ ਉਹਨਾਂ ਲਈ ਅਪਲਾਈ ਕਰ ਸਕਦੇ, ਮਤਲਬ ਇਹ ਰੌਲਾ ਗੋਲਾ ਹਜੇ ਵਿੱਚ ਵਿਚਾਲੇ ਚੱਲ ਰਿਹਾ ਆ। ਲੋਕ ਜਿਹੜੇ ਆ ਉਹ ਕਈ ਸਟੈਪ ਫੋਲੋ ਕਰਦੇ ਆ ਇਹਨੂੰ ਅਪਲਾਈ ਕਰਨ ਦੇ ਵਿੱਚ, ਹੈਲਥ ਕੇਅਰ ਪ੍ਰੋਵਾਈਡਰ ਨਾਲ ਗੱਲਬਾਤ ਕਰਦੇ, ਫਿਰ ਉਹ ਰੈਫਰਲ ਦਿੰਦੇ ਆ, ਫਿਰ ਉਹ ਜਿਹੜਾ ਅੱਗੇ ਹੁੰਦਾ। ਸੋ ਜਿਹੜੀ ਅਪਰੂਵਲ ਆ, ਇਮੀਡੀਏਟ ਨਹੀਂ ਆ। ਈਵਨ ਜੇ ਜੁਲਾਈ ਦੇ ਵਿੱਚ ਵੀ ਇਹ ਸ਼ੁਰੂ ਹੋ ਜਾਂਦਾ ਆ, ਤਾਂ ਇਹਦੇ 'ਚ ਹੋਰ ਡਿਲੇ ਹੋਣੇ ਆ, ਕਿਉਂਕਿ ਲੋਕਾਂ ਨੂੰ ਐਕਚੁਅਲੀ ਜਦੋਂ ਟਰੀਟਮੈਂਟ ਸਟਾਰਟ ਹੋਣੀ ਆ। ਜਿਹੜੇ ਉਹਨਾਂ ਹੁਣ ਪੇਸ਼ੈਂਟਸ ਨੂੰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਅਪਡੇਟਡ ਰਹੋ, ਗੱਲਬਾਤ ਸਾਡੀ ਚੈੱਕ ਕਰਦੇ ਰਹੋ, ਫਿਰ ਅੱਗੇ ਜਾ ਕੇ ਅਸੀਂ ਇਹਦੇ ਬਾਰੇ ਫੈਸਲਾ ਦੇਵਾਂਗੇ। ਜਿਵੇਂ ਅੰਟੈਰੀਓ ਆ, ਅੰਟੈਰੀਓ ਦੇ ਵਿੱਚ ਫੰਡਿੰਗ ਹੁੰਦੀ ਹੈ ਇੱਕ ਆਈਵੀਐਫ ਸਾਈਕਲ ਦੇ ਲਈ ਏਜ ਆਫ ਬਤਾਲੀ ਤੱਕ। ਜਿਹੜੀ ਮੈਡੀਕੇਸ਼ਨ ਉਹਦੀ ਦਵਾਈ ਤੁਹਾਨੂੰ ਆਪ ਲੈਣੀ ਪੈਂਦੀ ਆ, ਪਰ ਇੱਕ ਆਈਵੀਐਫ ਸਾਈਕਲ ਤੱਕ ਇਹ ਉਹਨੂੰ ਫ੍ਰੀ ਕਰਦੇ ਆ। ਜਿਹੜਾ ਕੁਬੈਕ ਆ, ਉਹ ਜਿਹੜਾ ਇਕਤਾਲੀ ਸਾਲ ਤੱਕ ਕਵਰ ਕਰਦਾ ਆ ਤੇ ਇੱਕ ਸਾਲ ਦੀ ਉਹਦੀ ਇੱਕ ਆਈਵੀਐਫ ਸਾਈਕਲ ਇਕਤਾਲੀ ਸਾਲ ਤੱਕ, ਤੇ ਜਿਹੜੀ ਐਮਬ੍ਰਿਓ ਨੂੰ ਉਹ ਸਟੋਰ ਕਰਕੇ ਰੱਖਦੇ ਇੱਕ ਸਾਲ ਤੱਕ, ਕਿਉਂਕਿ ਉਹਦਾ ਵੀ ਖਰਚਾ ਆ। ਜਿਹੜੇ ਇਹ ਸਿਸਟਮ ਦੇ ਵਿੱਚ ਬਹੁਤੇ ਲੋਕ, ਇਹ ਕਈ ਤਰ੍ਹਾਂ ਦੇ ਟ੍ਰੈਂਡ ਨੇ ਇਹਦੇ ਵਿੱਚ ਕਿ ਜਿਹੜੇ ਹੁਣ ਲੋਕ ਬੱਚੇ ਅੱਵਲ ਤੇ ਪੈਦਾ ਨਹੀਂ ਕਰਨਾ ਚਾਹੁੰਦੇ, ਜੇ ਪੈਦਾ ਕਰਨਾ ਚਾਹੁੰਦੇ ਆ ਤਾਂ ਲੇਟ ਉਮਰ ਤੱਕ ਜਾ ਰਹੇ। ਜਿਹੜੇ ਅੰਕੜੇ ਦੱਸਦੇ ਆ ਕਿ ਉਹ ਬੱਚਾ ਪੈਦਾ ਕਰਨ ਦੀ ਉਮਰ ਅੱਗੇ ਹੁੰਦੀ ਜਾਂਦੀ ਆ, ਉਹ ਜਿੱਦਾਂ ਜਿੱਦਾਂ ਅੱਗੇ ਹੁੰਦੀ ਜਾਂਦੀ ਆ, ਉੱਦਾਂ ਉੱਦਾਂ ਉਹਦੇ ਵਿੱਚ ਜਿਹੜੀਆਂ ਕੁਝ ਗੜਬੜੀਆਂ ਦੇ ਚਾਂਸ ਵੱਧਦੇ ਜਾਂਦੇ ਆ। ਹੁਣ ਇਹ ਕਪਲ ਕੀ ਕਰਦੇ ਆ ਕਿ ਆਪਣੀ ਉਮਰ ਤੇ ਪਹਿਲੇ ਪੜਾਅ ਦੇ ਉੱਤੇ ਹੀ, ਜਦੋਂ ਇਹ ਯੰਗ ਨੇ, ਉਸ ਵੇਲੇ ਇਹ ਆਪਣਾ ਜਿਹੜਾ ਮੇਲ ਸਪਰਮ ਤੇ ਫੀਮੇਲ ਐਗ ਲੈ ਕੇ ਉਹਨੂੰ ਆਈਵੀਐਫ ਦੇ ਨਾਲ ਫਰਟੀਲਾਈਜ਼ ਕਰਕੇ ਐਮਬ੍ਰਿਓ ਨੂੰ ਫਰੀਜ਼ ਕਰ ਲੈਂਦੇ ਆ। ਮਤਲਬ ਬੱਚਾ ਇੱਕ ਤਰੀਕੇ ਨਾਲ ਉਹ ਪੈਦਾ ਹੋ ਗਿਆ, ਬੱਚਾ ਨਹੀਂ, ਮਤਲਬ ਉਹਦਾ ਐਮਬ੍ਰਿਓ ਹੋ ਗਈ ਉਹ, ਉਹਨੂੰ ਰੱਖੀ ਰੱਖਦੇ ਆ। ਫਿਰ ਜੇ ਇਹਨਾਂ ਦਾ ਲੱਗਦਾ ਵੀ ਹੁਣ ਕੰਮਾਂ ਕਾਰਾਂ 'ਚ ਇਹਨਾਂ ਦਾ ਸੈੱਟ ਹੋ ਗਿਆ ਸਾਰਾ ਕੁਛ, ਅੱਠਾਂ ਦਸਾਂ ਸਾਲਾਂ ਬਾਅਦ ਜਾਂ ਪੰਜਾਂ ਸਾਲਾਂ ਬਾਅਦ ਇਹਨਾਂ ਨੇ ਬੱਚਾ ਲੈਣਾ ਆ, ਫਿਰ ਉਹ ਐਮਬ੍ਰਿਓ ਜਿਹੜੀ ਆ ਚੱਕ ਕੇ ਉਹਦੀ ਮਦਰ ਦੀ ਉਹਦੀ ਕੁੱਖ ਦੇ ਵਿੱਚ, ਉਹਦੇ ਯੂਟਰਸ ਦੇ ਵਿੱਚ ਰੱਖ ਦਿੱਤੀ ਜਾਂਦੀ ਆ। ਉਹਦੇ ਨਾਲ ਹੁੰਦਾ ਕੀ ਆ ਕਿ ਉਹ ਜਿਹੜਾ ਏਜ ਉਹਦੀ ਬੱਚੇ ਦੀ ਏਜ ਤਾਂ ਉੱਥੇ ਹੀ ਰਹੀ ਨਾ, ਕਿਉਂਕਿ ਉਹ ਯੰਗ ਏਜ ਦੇ ਵਿੱਚ ਹੀ ਉਹ ਸਪਰਮ ਤੇ ਐਗ ਜਿਹੜੇ ਮਿਲ ਗਏ ਸੀ। ਸੋ ਜਿਹੜੀਆਂ ਕੰਪਲਿਕੇਸ਼ਨਸ ਜਾਂ ਜਿਹੜੀਆਂ ਕੁਝ ਐਬਨੋਰਮੈਲਿਟੀਜ਼ ਆ, ਉਹਦੇ ਚਾਂਸ ਘਟ ਜਾਂਦੇ। ਸੋ ਇਹਨੂੰ ਕਈ ਤਰੀਕੇ ਨਾਲ ਹੁਣ ਵਰਤਿਆ ਜਾਂਦਾ। ਸਾਰੇ ਪ੍ਰੋਵਿੰਸਸ ਦੇ ਵਿੱਚ ਇੱਕ ਇਹ ਵੱਡਾ ਇਸ਼ੂ ਆ। ਮੈਨੀਟੋਬਾ ਦੇ ਵਿੱਚ ਇਹ ਟੈਕਸ ਕ੍ਰੈਡਿਟ ਦਿੰਦੇ ਆ ਚਾਲੀ ਪਰਸੈਂਟ ਫਰਟੀਲਿਟੀ ਟ੍ਰੀਟਮੈਂਟ ਦੇ ਲਈ, ਵੀਹ ਹਜ਼ਾਰ ਤੱਕ ਡਾਲਰ ਤੱਕ ਐਨੂਅਲ ਜਿਹਦਾ ਹੁੰਦਾ। ਨਿਊ ਬ੍ਰੰਸਵਿਕ ਦੇ ਵਿੱਚ ਇਹ ਇੱਕ ਟਾਈਮ ਦੀ ਇਹ ਦਿੰਦੇ ਆ, ਪੰਜਾਹ ਪਰਸੈਂਟ ਉਹਦੀ ਟ੍ਰੀਟਮੈਂਟ ਕਵਰ ਕਰਦੇ ਆ। ਇਸ ਤਰ੍ਹਾਂ ਨੋਵਾ ਸਕੋਸ਼ੀਆ ਦੇ ਵਿੱਚ ਟੈਕਸ ਕ੍ਰੈਡਿਟ ਚਾਲੀ ਪਰਸੈਂਟ ਫਰਟੀਲਿਟੀ ਟ੍ਰੀਟਮੈਂਟ ਦੇ ਤੇ ਅੱਠ ਹਜ਼ਾਰ ਡਾਲਰ ਤੱਕ ਕਵਰ ਕਰਦੇ ਆ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਜਿਹੜੇ ਹੈਗੇ ਨੇ, ਉਹਨਾਂ ਨੂੰ ਰੀਇੰਬਰਸਮੈਂਟ ਮਿਲਦੀ ਆ ਪੰਜ ਹਜ਼ਾਰ ਡਾਲਰ ਤੋਂ ਲੈ ਕੇ ਦਸ ਹਜ਼ਾਰ ਡਾਲਰ ਤੱਕ। ਸੋ ਹਰ ਇੱਕ ਪ੍ਰੋਵਿੰਸ ਦਾ ਜਿਹੜਾ ਆਪਣਾ ਆਪਣਾ ਵੱਖਰਾ ਵੱਖਰਾ ਹਿਸਾਬ ਕਿਤਾਬ ਆ। ਜਿਹੜੀਆਂ ਪ੍ਰੋਵਿੰਸਸ ਜਾਂ ਟੈਰੀਟਰੀਜ਼ ਨੇ, ਜਿਹੜਾ ਅਲਬਰਟਾ ਹੈ, ਅਲਬਰਟਾ ਦੇ ਵਿੱਚ ਕੋਈ ਪਬਲਿਕ ਕਵਰੇਜ ਨਹੀਂ ਆਈਵੀਐਫ ਦੇ ਲਈ ਜਾਂ ਆਈਯੂਆਈ ਦੇ ਲਈ ਵੀ। ਸੋ ਸਸਕਾਚਵਨ ਦੇ ਵਿੱਚ ਵੱਖਰੀ ਆ, ਕੁਝ ਹੋਰ ਥਾਵਾਂ ਦੇ ਵਿੱਚ ਵੱਖਰੀ ਆ। ਉਸੇ ਹਿਸਾਬ ਦੇ ਨਾਲ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਜਾਂਦੀ ਹੈ। ਅਗਲੀ ਗੱਲਬਾਤ ਦੋਸਤੋ।